ਨਗਰ ਕੌਂਸਲ ਗੁਰਾਇਆ ਦਾ ਵਾਰਡ ਨੰਬਰ ਇੱਕ ਵਿਕਰ ਕਲੋਨੀ ਦੇ ਲੋਕ ਵਾਰਡ ਵਿੱਚ ਘਟੀਆ ਮਟੀਰੀਅਲ ਨਾਲ ਬਣਾਈ ਗਈ ਨਵੀਂ ਗਲੀ ਅਤੇ ਹੌਦੀਆਂ ਕਾਰਨ ਪਿਛਲੇ ਕਈ ਮਹੀਨਿਆਂ ਤੋਂ ਪਰੇਸ਼ਾਨ ਹਨ। ਜੋ ਗਲੀ ਅਤੇ ਹੌਦੀਆਂ ਨੂੰ ਬਣਿਆ ਕੁਝ ਮਹੀਨੇ ਹੀ ਹੋਏ ਹਨ, ਗਲੀ ਥਾਂ-ਥਾਂ ਤੋਂ ਬੈਠ ਗਈ ਹੈ ਅਤੇ ਵੱਡੇ-ਵੱਡੇ ਟੋਏ ਪੈ ਗਏ ਹਨ, ਜਦਕਿ ਹੌਦੀਆਂ ਥਾਂ-ਥਾਂ ਤੋਂ ਲੀਕ ਹੋ ਰਹੀਆਂ ਹਨ, ਜਿਸ ਦਾ ਪਾਣੀ ਘਰਾਂ ਦੀ ਮੀਆਂ ਵਿੱਚ ਜਾ ਰਿਹਾ ਹੈ, ਜਿਸ ਨਾਲ ਲੋਕਾਂ ਦੇ ਘਰਾਂ ਦਾ ਨੁਕਸਾਨ ਹੋ ਰਿਹਾ ਹੈ। ਜਿਨ੍ਹਾਂ ਕਿਹਾ ਕਿ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਉਹਨਾਂ ਦੀ ਸਮੱਸਿਆ ਵੱਲ ਨਾ ਧਿਆਨ ਦਿੱਤਾ ਜਾ ਰਿਹਾ ਹੈ ਤੇ ਨਾ ਹੀ ਕੋਈ ਸੁਣਵਾਈ ਹੋ ਰਹੀ ਹੈ। ਜਿਨ੍ਹਾਂ ਨੇ ਕਿਹਾ ਕਿ ਕੋਈ ਵੀ ਪਾਰਟੀ ਹੁਣ ਵੋਟ ਮੰਗਣ ਲਈ ਸਾਡੇ ਮੁਹੱਲੇ ਵਿੱਚ ਨਾ ਆਵੇ। ਉਧਰ ਦੂਜੇ ਪਾਸੇ ਵਾਰਡ ਦੇ ਕੌਂਸਲਰ ਸ਼੍ਰੀਮਤੀ ਪ੍ਰਵੀਨ ਦੇ ਪਤੀ ਚੇਅਰਮੈਨ ਰੌਸ਼ਨ ਲਾਲ ਰੋਸ਼ੀ ਨੇ ਕਿਹਾ ਕਿ ਬਾਰ-ਬਾਰ ਨਗਰ ਕੌਂਸਲ ਦੇ ਪ੍ਰਧਾਨ ਦੇ ਧਿਆਨ ਵਿੱਚ ਇਸ ਸਮੱਸਿਆ ਨੂੰ ਲਿਆ ਚੁੱਕੇ ਹਨ, ਪਰ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਉਨ੍ਹਾਂ ਕਿਹਾ ਕਿ ਨਗਰ ਕੌਂਸਲ ਨੂੰ ਇੱਕੀ ਦਸੰਬਰ ਨੂੰ ਬਣੇ ਨੂੰ ਇੱਕ ਸਾਲ ਦਾ ਸਮਾਂ ਹੋ ਗਿਆ ਹੈ। ਨਗਰ ਕੌਂਸਲ ਵਿੱਚ ਵਿਕਾਸ ਦੇ ਕੰਮਾਂ ਲਈ ਮਹਿਜ਼ ਇੱਕ ਹੀ ਮੀਟਿੰਗ ਪ੍ਰਧਾਨ ਵੱਲੋਂ ਕੀਤੀ ਗਈ ਹੈ, ਜਦਕਿ ਬਾਕੀ ਕੁਝ ਮੀਟਿੰਗ ਸਰਕਾਰੀ ਕੰਮਾਂ ਲਈ ਹੋਈਆਂ ਹਨ, ਜਿਸ ਦਾ ਉਹ ਵਿਰੋਧ ਨਹੀਂ ਕਰਦੇ। ਪਰ ਇੱਕ ਸਾਲ ਵਿੱਚ ਸਾਰੇ ਹੀ ਵਾਰਡਾਂ ਵਿੱਚ ਕਰੀਬ ਸਾਢੇ ਅੱਠ ਲੱਖ ਰੁਪਏ ਵਿਕਾਸ ਕੰਮਾਂ ਲਈ ਦਿੱਤਾ ਗਿਆ ਹੈ। ਕਿਸ ਤਰੀਕੇ ਨਾਲ ਕੌਂਸਲਰ ਆਪਣੇ ਵਾਰਡ ਵਿੱਚ ਵਿਕਾਸ ਕਰਵਾਵੇਗਾ? ਉਨ੍ਹਾਂ ਕਿਹਾ ਕਿ ਚਾਰ ਪੰਜ ਮਹੀਨਿਆਂ ਬਾਅਦ ਨਗਰ ਕੌਂਸਲ ਵਿੱਚ ਪ੍ਰਧਾਨ ਵੱਲੋਂ ਸੋਮਵਾਰ ਨੂੰ ਮੀਟਿੰਗ ਰੱਖੀ ਗਈ ਹੈ, ਉਸ ਵਿੱਚ ਵੀ ਵਾਰਡਾਂ ਵਿੱਚ ਵਿਕਾਸ ਕੰਮਾਂ ਦਾ ਕੋਈ ਵੀ ਏਜੰਡਾ ਨਹੀਂ ਰੱਖਿਆ ਗਿਆ। ਹੋਰ ਕੀ ਕੁਝ ਕਿਹਾ, ਲਓ ਤੁਸੀਂ ਵੀ ਸੁਣੋ।
ਨਾਮ ਤੁਹਾਡਾ?
ਮਹਿੰਦਰ ਕੌਰ।
ਹਾਂਜੀ।
ਅਸੀਂ ਦੇਖੋ ਜੀ ਵੋਟਾਂ ਪਾਈਆਂ ਆ ਹਨਾ, ਐਮਸੀ ਬਣਾਏ, ਚੇਅਰਮੈਨ ਬਣਾਏ, ਤੇ ਸਾ- ਇਹਨਾਂ ਨੂੰ ਕਿੱਥੇ ਸਾ- ਜਿੱਥੇ ਅਸੀਂ ਸੱਦਦੇ ਆ, ਸਾਡਾ ਕੰਮ ਉਹ ਕਿਉਂ ਨਹੀਂ ਕਰਾਉਂਦੇ? ਉਹ ਕੌਣ ਕਰੇ, ਹੈ ਕਿ ਨਹੀਂ? ਵੋਟਾਂ ਪਾਈਆਂ, ਸਾਨੂੰ ਕਹਿੰਦੇ ਅੱਗੇ ਜਾਓ, ਅੱਗੇ ਕਿੱਥੇ ਜਾਈਏ ਅਸੀਂ? ਸਾਰਾ ਰਾਹ ਖਿੜਿਆ ਪਿਆ, ਨਿੱਕੇ ਨਿੱਕੇ ਬੱਚੇ ਉਹ ਡਿੱਗਦੇ ਆ। ਸਾਡੇ ਤਾਂ ਇੱਥੇ ਕੋਈ ਮੁੰਡੇ ਵਿਆਹੁਣ ਵਾਲੀਆਂ, ਕੁੜੀਆਂ ਵਿਆਹੁਣ, ਅਗਲੇ ਕਹਿੰਦੇ ਉੱਧਰ ਰਾਹ ਹੀ ਹੈ ਨਹੀਂ, ਜਾਣਾ ਕਿੱਥੇ ਆ, ਹੈ ਕਿ ਨਹੀਂ?
ਹੂੰ।
ਇਹ ਸੁਣਦੇ ਹੀ ਨਹੀਂ ਹੈਗੇ, ਕਹਿ ਕਹਿ ਕੇ ਥੱਕ ਗਏ, ਕਹਿੰਦੇ ਇਹ ਵਿੱਚੇ ਹੀ ਮਹੱਲਾ ਹੀ ਨਹੀਂ ਪਾਇਆ ਹੈਗਾ।
ਅੱਛਾ ਜੀ।
ਦੱਸੋ ਅਸੀਂ ਪਾਕਿਸਤਾਨ ਤੋਂ ਆਏ ਕਿ ਅਸੀਂ ਹੁਣ ਇੱਥੇ ਹੈਂ?
ਇਹ ਹੁਣ ਤਾਂ ਆਹ ਗਲੀ ਤਾਂ ਬਣੀ ਉਹ ਗ੍ਰਾਂਟ ਗ੍ਰਾਂਟ ਤਾਂ ਲੱਗੀ ਉਹ ਹੁਣ।
ਵੀ ਇੱਥੇ ਦੇ ਹੈ ਨਹੀਂ ਅਸੀਂ। ਗ੍ਰਾਂਟ ਲੱਗੀ ਆ ਸੋਲਾਂ ਲੱਖ ਕਰਾ ਕਿੰਨੇ ਲੱਖ ਮਿਲਿਆ, ਉਹ ਕਿੱਥੇ ਲਾਇਆ? ਇਹ ਤਾਂ ਦੁਬਾਰਾ ਇਹ- ਇਹਨਾਂ ਦੀ ਜ਼ਿੰਮੇਵਾਰੀ ਆ ਬਣਾਉਣ ਦੀ, ਹੈ ਕਿ ਨਹੀਂ?
ਮਟੀਰੀਅਲ ਘਟੀਆ ਮਟੀਰੀਅਲ ਲੱਗਾ ਇੱਥੇ।
ਮਟੀਰੀਅਲ ਠੇਕੇਦਾਰ ਨੇ ਲਾਇਆ, ਰਲਿਓ ਮਿਲਿਓ, ਸਾਨੂੰ ਪਤਾ ਘਾਲਾ ਮਾਲਾ ਕੀ ਕੀਤਾ ਕੀ ਨਹੀਂ ਨਹੀਂ ਹੈ ਕਿ ਨਹੀਂ? ਜਨਤਾ ਨੂੰ ਪਤਾ ਲੱਗਣਾ ਚਾਹੀਦਾ, ਸ਼ੋਅ ਹੋਣੀ ਚਾਹੀਦੀ ਜਾਂ ਵੋਟਾਂ ਪੈਣੀਆਂ, ਅਗਲੇ ਕਹਿੰਦੇ ਅਸੀਂ ਕੰਮ ਕਰਾਵਾਂਗੇ, ਜ਼ਿੰਮੇਵਾਰੀ ਚੱਕਦੇ ਆ, ਫੇਰ ਕਰਾਉਂਦੇ ਕਿਉਂ ਨਹੀਂ ਹੈਗੇ? ਅਸੀਂ ਹੁਣ ਵੋਟਾਂ ਨਹੀਂ ਪਾਉਣੀਆਂ ਹੈਗੀਆਂ। ਅੱਗੇ ਉੱਥੇ ਕੋਠੀ ਕੋਲ ਲੱਗੇ ਸੀ ਠੇਕੇਦਾਰ ਨੂੰ, ਮੈਂ ਮਿੰਨਤਾਂ ਕਰ ਹਟੀ ਅੱਗੇ ਆਓ, ਉਹ ਕਹਿੰਦੇ ਜਿੱਥੇ ਐਮਸੀ ਨੇ ਕਿਹਾ ਸੀ ਓਨਾ ਹੀ ਕਰਨਾ।
ਅੱਗੇ ਆਏ ਹੀ ਨਹੀਂ ਹੈਗੇ, ਹੈ ਕਿ ਨਹੀਂ? ਇਹਨਾਂ ਦੀ ਜ਼ਿੰਮੇਵਾਰੀ ਨਹੀਂ ਕੰਮ ਕਰਾਉਣਾ, ਜਨਤਾ ਫੇਰ ਇਹ ਵੋਟਾਂ ਪਾਊ ਅੱਗੋਂ।
ਹੁਣ ਕੀ ਮੰਗ ਕੀ ਕਰਦੇ ਆ ਮਹੱਲੇ ਵਾਲੇ?
ਮੰਗ ਹੁਣ ਸਾਡਾ ਰਸਤਾ ਇਹ ਕ- ਐਨ ਰਿਪੇਅਰ ਹੋਣੀ ਚਾਹੀਦੀ ਹੈ ਵਧੀਆ, ਭਾਵੇਂ ਕਾਂਕਰੀਟ ਵਾਲਾ ਬਣਾ ਦੇਣ, ਚੱਕ ਕੇ ਲੈ ਜਾਣ ਟੈਲਾਂ ਟੂਲਾਂ ਦੀਆਂ ਆਪਣੀਆਂ।
ਠੀਕ ਵਧੀਆ ਕਰ।
ਆਹ
ਨਹੀਂ, ਨਾਲੀਆਂ ਬਣਾ ਦੇਣ, ਗੱਲ
ਨਾ ਫੇਰ
ਬਾਰ ਬਾਰ
ਖਤਮ ਹੈ।
ਵੋਟਾਂ ਪਾਉਣੀਆਂ ਸੀ,
ਨਹੀਂ, ਅਸੀਂ ਪਾਉਣੀਆਂ ਨਹੀਂ ਵੋਟਾਂ।
ਨਾਲੀਆਂ ਬਣਾਉਣ, ਨਾਲੀਆਂ।
ਪਾਉਣੀਆਂ ਇਹਨੂੰ ਵੋਟ ਹੀ ਨਹੀਂ।
ਤੇ ਤੁਸੀਂ ਐਮਸੀ ਸਾਹਿਬ ਨੂੰ ਮਿਲੇ ਨਹੀਂ ਹੈਗੇ ਕਿ ਇੰਨੀ ਸਮੱਸਿਆ ਹੈ?
ਐਮਸੀ ਨੂੰ ਇੱਕ ਮੈਂ ਤਾਂ ਘਰ ਘਰ ਜਾ ਜਾ ਕਿੰਨੇ ਗੇੜੇ ਮਾਰੇ ਆ।
ਐਮਸੀ ਸੁਣਦਾ ਹੀ ਨਹੀਂ, ਗੱਲ ਖਤਮ ਹੈ।
ਆ ਖੂੰਜਾ ਡਿੱਗਿਆ, ਉਹਦੇ ਘਰ ਵੀ ਮੈਂ ਗਈ, ਕਹਿੰਦਾ ਬਣਾਨੇ ਆਂਟੀ, ਅੱਜ ਆਉਂਦਾ ਕਿ ਸ਼ਕਲ ਨਹੀਂ ਦਿਖਾਲੀ ਕਿਸੇ ਨੇ।
ਸਾਲ ਹੋ ਗਿਆ ਅੱਜ ਵੋਟਾਂ ਪਈਆਂ ਨੂੰ।
ਹਾਂਜੀ, ਸਾਲ ਹੋ ਗਿਆ। ਤੇ ਕਦੋਂ ਹੋਣੀ ਸੁਣਵਾਈ? ਪੰਜਾਂ ਸਾਲਾਂ ਬਾਅਦ ਹੋਣੀ ਕਿ ਛੇਆਂ ਸਾਲਾਂ ਬਾਅਦ? ਦੱਸਣ ਸਾਨੂੰ, ਹੈ ਕਿ ਨਹੀਂ?
ਹੂੰ।
ਅਸੀਂ ਵੀ ਬੱਚਿਆਂ ਵਾਲੇ ਆ, ਅਸੀਂ ਮਿਹਨਤ ਨਾਲ ਤਾਂ ਘਰ ਮਸੀਂ ਤੁਰਦੇ ਆ, ਜਿੰਨੀ ਮਹਿੰਗਾਈ ਆ। ਜੇ ਸਾਡੇ 'ਚ ਗੁੰਜਾਇਸ਼ਾਂ ਹੋਣ ਤਾਂ ਅਸੀਂ ਇਹ ਚੱਕੀਏ ਕਦਮ।
ਹੁਣ ਕੀ ਮੰਗ ਕੀ ਕਰਦੇ ਮਹੱਲੇ ਵਾਲੇ?
ਮੰਗ ਸਾਡਾ ਰਸਤਾ ਕੰਪਲੀਟ ਹੋਣਾ ਚਾਹੀਦਾ ਬਸ, ਸਹੀ ਬਣਨਾ ਚਾਹੀਦਾ ਐਨ।
ਸਹੀ ਬਣਨਾ ਚਾਹੀਦਾ।
ਆ ਮੂਹਰਿਓਂ ਵੀ ਸਾਰਾ ਬੁਰਾ ਹਾਲ।
ਸਾਰੇ ਦੇਖ ਲਓ ਤੁਸੀਂ, ਕੈਮਰਾ ਐਨ ਚੰਗੀ ਤਰ੍ਹਾਂ ਮਾਰ ਕੇ ਲਿਜਾਇਓ, ਜਿਹੜੀ ਉਹਨਾਂ ਨੂੰ ਐਨ ਚੰਗੀ ਤਰ੍ਹਾਂ ਸ਼ੋਅ ਹੋਵੇ।
ਸਾਰੀ ਗਲੀ, ਸਾਰੀ ਗਲੀ।
ਠੀਕ ਹੈ ਜੀ।
ਮੇਰਾ ਨਾਮ ਕਿਰਨ ਆ।
ਕਿਹੜਾ ਵਾਰਡ ਹੈ ਤੇ ਕਿਹੜਾ ਮਹੱਲਾ ਪੈ ਜਾਂਦਾ ਜੀ? ਕਲੋਨੀ ਕਿਹੜੀ ਹੈ?
ਹਾਂਜੀ, ਬਿੱਕਰ ਕਲੋਨੀ ਆ ਤੇ ਵਾਰਡ ਨੰਬਰ ਵਾਰਡ ਨੰਬਰ ਇੱਕ ਹੈ।
ਇੱਕ ਨੰਬਰ।
ਕੀ ਸਮੱਸਿਆ ਕੀ ਹੈ ਜੀ ਅੱਜ?
ਸਮੱਸਿਆ ਇਹ ਗਲੀਆਂ ਦੀ ਪ੍ਰੋਬਲਮ ਆ ਕਿ ਪਹਿਲਾਂ ਤਾਂ ਕੰਮ ਪ੍ਰੋਪਰ ਹੋਇਆ ਹੀ ਨਹੀਂ ਹੈ ਗਲੀਆਂ ਦਾ, ਕਿ ਨਾ ਕਿਸੇ ਨੇ ਆ ਕੇ ਦੇਖਿਆ ਹੈ ਕਿ ਮਾੜੇ ਮੋਟੇ ਜਿਹੇ ਹੌਦੀਆਂ ਬਣਾਈਆਂ ਵਾ ਤੇ ਆ ਜਿਹੜੀ ਭਰਤੀ ਪਾਈ, ਭਰਤੀ ਵੀ ਬੇਕਾਰ, ਇਹ ਗਲੇ ਸੜੇ ਲਿਫਾਫੇ ਵਗੈਰਾ ਪਾ ਕੇ ਉਹਦੀ ਢੇਰ ਦੀ ਜਿਹੜੀ ਭਰਤੀ ਪਾ ਦਿੱਤੀ ਆ।
ਢੇਰਾਂ ਆਹ ਢੇਰੇ ਪਾਏ ਹੋਏ ਆ।
ਤੇ ਹੁਣ ਇਹ ਜਦੋਂ ਲਗਾਤਾਰ ਆ ਬਾਰਿਸ਼ ਹੋਈ ਹੈ, ਦੋ ਚਾਰ ਦਿਨ, ਹਫਤਾ ਇੱਕ ਹੋਈ ਹੈ ਨਾ ਬਾਰਿਸ਼, ਤੇ ਉਹ ਬਾਰਿਸ਼ ਹੋਣ ਕਰਕੇ ਗਲੀਆਂ ਜਿਹੜੀਆਂ ਦੇਖੋ ਤੁਸੀਂ ਬੈਠ ਗਈਆਂ ਆ। ਤੇ ਸਾਨੂੰ ਜਦੋਂ ਅਸੀਂ ਮੋਟਰਸਾਈਕਲ ਸਾਰੇ ਜ- ਜਾਂਦੇ ਆਉਂਦੇ ਆ ਤੇ ਪ੍ਰੋਬਲਮ ਹੁੰਦੀ ਆ, ਡਰ ਲੱਗਦਾ ਕਿ ਡਿੱਗ ਨਾ ਜਾਈਏ। ਆ ਦੇਖੋ ਤੁਸੀਂ ਖੱਡੇ ਪਏ ਹੋਏ ਆ ਤੇ ਆ ਜਿਹੜੀਆਂ ਹੌਦੀਆਂ ਇਹ ਜਿਹੜੀਆਂ ਵੀ ਟੈਂਪਰੇਰੀ ਜਾਂ ਮਾੜੀਆਂ ਮੋਟੀਆਂ ਬਣਾਈਆਂ, ਇਹ ਵੀ ਲੀਕ ਕਰਦੀਆਂ ਪਈਆਂ ਆ, ਇਹ ਵੀ ਲੀਕ ਕਰਦੀਆਂ ਪਈਆਂ ਆ। ਤੇ ਯਾਨੀ ਕਿ ਇਸ ਏਰੀਏ ਦਾ ਕੋਈ ਪ੍ਰੋਪਰ ਕੋਈ ਮਤਲਬ ਕਿ ਡਿਵੈਲਪ ਏਰੀਆ ਜਿਹੜਾ ਡਿਵੈਲਪ ਨਹੀਂ ਹੋ ਰਿਹਾ, ਇਹ ਇਹ ਪ੍ਰੋਬਲਮ ਸਾਨੂੰ ਆ।
ਧਿਆਨ ਹੀ ਨਹੀਂ।
ਕਿੰਨੇ ਚਿਰ ਤੋਂ ਇਹ ਇਹ ਜਿਹੜੀ ਹੋਦੀਆਂ ਬਣੀਆਂ ਜਾਂ ਗਲੀ ਬਣੀ ਸੀ, ਕਦੋਂ ਬਣੀ ਹੈ, ਕਿੰਨਾ ਟਾਈਮ?
ਸਾਲ
ਸਾਲ ਕੁ ਹੋ ਹੀ ਗਿਆ ਹੈ। ਹਾਂਜੀ, ਸਾਲ ਇੱਕ ਹੋ ਗਿਆ ਆ ਤੇ ਉਦੋਂ ਹੀ ਕੰਮ ਵਧੀਆ ਹੀ ਨਹੀਂ ਹੋਇਆ। ਕੰਮ ਉਸ ਵਕਤ ਜੇ ਸਹੀ ਢੰਗ ਨਾਲ ਹੁੰਦਾ ਤੇ ਸ਼ਾਇਦ ਇਹ ਗਲੀਆਂ ਨਾ ਬਹਿੰਦੀਆਂ।
ਇਹ ਜਿੱਦਾਂ ਹੁਣ ਬੈਠੀਆਂ ਹੋਈਆਂ, ਇਹ ਬੈਠ ਕਿੰਨੇ ਚਿਰ ਬਾਅਦ ਬਹਿ ਗਈਆਂ ਸੀਗੀਆਂ ਜੀ ਇਹ?
ਥੋੜੇ ਚਿਰ ਬਾਅਦ ਹੀ, ਦੋ
ਜਲਦੀ ਜਲਦੀ ਬਹਿ ਜਲਦੀ ਬਹਿ ਗਈਆਂ ਸੀਗੀਆਂ। ਹਾਂਜੀ।
ਤੇ ਇਹਦੀ ਸਮੱਸਿਆ ਤੁਸੀਂ ਦੱਸੀ ਨਹੀਂ ਹੈਗੀ?
ਤਿੰਨ ਮਹੀਨੇ ਨਿਕਲੇ ਮਸਾਂ ਹੀ।
ਕਾਉਂਸਲਰ ਕੌਣ ਹੈ?
ਕਾਉਂਸਲਰ ਇੱਥੇ ਦੇ ਐਮਸੀ।
ਹਾਂਜੀ।
ਹਾਂਜੀ, ਰੋਸ਼ੀ। ਉਹਨਾਂ ਨੂੰ ਕਿਹਾ ਸੀਗਾ।
ਹਾਂਜੀ।
ਹਾਂਜੀ, ਉਹਨਾਂ ਨੂੰ ਕਿਹਾ ਸੀ ਤੇ ਕੀ ਕਹਿੰਦੇ ਸੀਗੇ?
ਉਹਨਾਂ ਨੇ ਸੁਣਿਆ ਹੀ ਨਹੀਂ। ਅਸੀਂ ਫੋਨ ਕੀਤਾ ਸੀਗਾ, ਉਹ ਕਹਿੰਦੇ ਵੀ ਮਿੱਠੀ ਭਾਜੀ।
ਉਹ ਕਹਿੰਦੇ ਮੀਟਿੰਗ ਹੀ ਨਹੀਂ ਹੁੰਦੀ ਸਾਡੀ।
ਤੁਹਾਡੀ ਗੱਲ।
ਸਰਬਜੀਤ ਕੌਰ।
ਹਾਂਜੀ, ਇਹ ਕੀ ਸਮੱਸਿਆ, ਕਿੰਨੇ ਚਿਰ ਤੋਂ ਇਹ ਸਮੱਸਿਆ ਤੇ ਅਹ, ਦੱਸਿਆ ਤੁਸੀਂ ਆਪਣੇ ਐਮਸੀ ਨੂੰ ਦੱਸਿਆ ਕੀ?
ਹਾਂਜੀ, ਦੱਸਿਆ, ਸਾਲ ਹੋ ਗਿਆ ਹਲੇ ਬਣੀਆਂ ਨੂੰ। ਆਹ ਹਾਲ ਤੁਹਾਡੇ ਸਾਹਮਣੇ ਆ ਕਿੱਦਾਂ ਆ, ਪਰ ਮੀਂਹ ਜਦੋਂ ਪਏ ਜ਼ਿਆਦਾ ਹੀ ਇਹ ਰਹਿ ਗਈਆਂ ਆ, ਬਹੁਤ ਜ਼ਿਆਦਾ ਸਾਰੀਆਂ ਹੌਦੀਆਂ ਲੀਕ ਕਰਦੀਆਂ ਆ। ਆ ਸਾਡੇ ਨਾਲ ਪਿੱਛੇ ਤਾਂ ਬਿਲਕੁਲ ਹੀ ਉਹ ਕੰਧ ਵੀ ਨਾਲ ਡਿੱਗੀ, ਉਹਦਾ ਵੀ ਕਈ ਵਾਰੀ ਕਿਹਾ ਆ, ਉਹਦਾ ਹੌਦੀ ਦਾ ਪਾਣੀ ਵੀ ਸਾਰਾ ਪੈਂਦਾ ਆ ਬਾਹਰ, ਤੇ ਉਹ ਸਾਡੇ ਕਮਰੇ ਨੂੰ ਜਿੱਦਾਂ ਹੁਣ ਘਰ ਨੂੰ ਵੀ ਸਲਾਬੇ ਦੀ ਬਹੁਤ ਆ ਜਾਣੀ ਪ੍ਰੋਬਲਮ, ਉਹ ਵੀ ਕੰਧਾਂ ਬਹਿ ਸਕਦੀਆਂ ਆ। ਤੇ ਮੈਂ ਭਾਜੀ ਨੂੰ ਕਿੰਨੀ ਵਾਰੀ ਫੋਨ ਕਿਹਾ ਕੀਤਾ, ਕਿੰਨੀ ਵਾਰੀ ਭਾਜੀ ਰੋਸ਼ੀ ਐਮਸੀ ਨੂੰ, ਤੇ ਮੈਂ ਉੱਥੇ ਵੀ ਘਿਰ ਕੇ ਕਿਹਾ, ਮੁੰਡੇ ਲੱਗੇ ਸੀਗੇ ਉਹ ਸਫਾਈ ਕਰਦੇ ਸੀ, ਉਹਨਾਂ ਦੇ ਸਾਹਮਣੇ ਵੀ ਕਿਹਾ, ਭਾਜੀ ਨੇ ਮੇਰੀ ਇੱਕ ਨਹੀਂ ਸੁਣੀ ਹੈਗੀ ਐਮਸੀ ਸਾਹਿਬ ਨੇ। ਫਿਰ ਮੈਂ ਹੁਣ ਇੱਕ ਦਿਨ ਫੋਨ ਕੀਤਾ, ਮੈਂ ਕਿਹਾ ਭਾਜੀ ਇੱਦਾਂ ਦਾ ਕਰਕੇ, ਕਹਿੰਦੇ ਵੀ ਮੇਚੀ ਭਾਜੀ ਨਾਲ ਸਾਡੀ ਮੀਟਿੰਗ ਹੋਣੀ ਸੀ, ਉਹ ਨਹੀਂ ਹੋਈ ਹੈਗੀ। ਮੈਂ ਕਿਹਾ ਫਿਰ ਹੁਣ ਇਹਦਾ ਹੱਲ? ਕਹਿੰਦਾ ਤੁਸੀਂ ਉਹ- ਉਹਨੂੰ ਕਹੋ। ਮੈਂ ਕਿਹਾ ਅਸੀਂ ਕਿਉਂ ਕਹੀਏ, ਅਸੀਂ ਜਿੱਥੇ ਵੋਟਾਂ ਪਾਈਆਂ ਸਾਡਾ ਜ਼ੋਰ ਉੱਥੇ ਆ, ਅਸੀਂ ਉੱਥੇ ਹੀ ਕਵਾਂਗੇ, ਹੈ ਕਿ ਨਹੀਂ? ਵੋਟਾਂ ਅਸੀਂ ਭਾਜੀ ਨੂੰ ਪਾਈਆਂ, ਉਹਨਾਂ ਨੂੰ ਹੀ ਕਹਿਣਾ ਆ। ਉਹਨਾਂ ਨੇ ਸੁਣੀ ਨਹੀਂ। ਫਿਰ ਮੈਂ ਕਿਹਾ ਜੇ ਮੀਡੀਆ ਵਾਲੇ ਸੱਦ ਲਿਆ ਤੁਹਾਨੂੰ ਕੋਈ ਇਤਰਾਜ਼? ਕਹਿੰਦੇ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਤਾਂ ਫਿਰ ਹੁਣ ਅਸੀਂ ਸਾਡੀ ਨਹੀਂ ਕੋਈ ਸੁਣਦਾ ਹੈਗਾ, ਅਸੀਂ ਹਾਰ ਕੇ ਅੱਕ ਕੇ ਕਿਹਾ ਆ ਗਾਂਹ ਅਸੀਂ ਹੁਣ ਵੋਟਾਂ ਕਿਸੇ ਨੂੰ ਨਹੀਂ ਪਾਉਣੀਆਂ। ਜੇ ਕੋਈ ਸਾਡਾ ਹੱਲ ਕਰੂਗਾ ਠੀਕ ਹੈ, ਨਹੀਂ ਤਾਂ ਸਾਡੇ ਇੱਧਰ ਏਰੀਏ 'ਚ ਬਿੱਕਰ ਕਲੋਨੀ 'ਚ ਕੋਈ ਵੋਟ ਲੈਣ ਨਾ ਆਵੇ, ਨਾ ਅਸੀਂ ਪਾਉਣੀਆਂ, ਅਸੀਂ ਲਿਖ ਕੇ ਬੋਰਡ ਲਾ ਦੇਣਾ ਆ। ਬਿਲਕੁਲ ਨਹੀਂ ਸਾਡੀ ਕੋਈ ਸੁਣਦਾ ਹੀ ਨਹੀਂ ਹੈਗਾ। ਬਿੱਕਰ ਕਲੋਨੀ ਇੰਨੀ ਕੁ ਪਛੜੀ ਪਈ ਆ ਨਾ, ਬਹੁਤ ਜ਼ਿਆਦੀ। ਪਿੰਡ ਦੇ ਵਿੱਚ ਹਰ ਇੱਕ ਸ- ਥਾਂ ਦਾ ਗਲੀਆਂ ਦਾ ਸੁਧਾਰ ਆ, ਪਰ ਸਾਡੇ ਮਹੱਲੇ ਦਾ ਕਿਉਂ ਨਹੀਂ ਸੁਧਾਰ ਹੁੰਦਾ?
ਦੁਬਾਰਾ ਵੀ ਰਿਪੇਅਰਾਂ ਕਰ।
ਵੋਟਾਂ ਨੂੰ ਇੱਧਰ ਬੰਦੇ ਮਹੱਲਾ ਦੀਦਾ ਆ, ਓਦਾਂ ਕੋਈ ਮਹੱਲਾ ਨਹੀਂ ਕਿਸੇ ਨੂੰ ਨਹੀਂ ਦੀਦਾ ਹੈਗਾ। ਰਿਸ਼ਤੇਦਾਰ ਆਉਂਦੇ ਉਹ ਵੀ ਕਹਿੰਦੇ ਤੁਸੀਂ ਕਿੱਥੇ ਫਸੇ ਆ, ਹਨਾ? ਜਦ ਵੋਟ
ਪਿੱਛੇ ਕਾਫੀ ਆਹ ਕੰਧ ਤੁਹਾਡੇ ਨਾਲ ਜਿਹੜੀ ਕੰਧਾਂ ਡਿੱਗੀਆਂ ਹੋਈਆਂ,
ਉਹ ਵੀ
ਡਿੱਗੀ
ਬੱਚੇ ਵੀ ਅਸੀਂ ਦੇਖਦੇ ਪਏ
ਧਿਆਨ
ਡਿੱਗਦੇ ਆ, ਡਿੱਗਦੇ ਉੱਥੇ ਬੱਚੇ ਵੀ ਡਿੱਗਦੇ, ਨਿੱਕੇ ਨਿੱਕੇ ਖੇਡਦੇ ਆ, ਡਿੱਗ ਜਾਂਦੇ ਆ, ਹਨਾ?
ਸਾਡੇ ਵੀ ਪੋਤੇ ਨਿੰਨੇ ਆ।
ਤੇ ਸਾਡੇ ਕੰਧ ਨੂੰ ਨਾਲ ਘਰ ਨੂੰ ਜ਼ਿਆਦਾ ਸਲਾਬੇ ਜੇ ਜੇ ਕੰਧਾਂ ਬਹਿ ਗਈਆਂ ਤਾਂ ਇਹ ਦੱਸੋ ਕੌਣ ਜ਼ਿੰਮੇਵਾਰ ਆ, ਹਨਾ?
ਹਰਜਾਨਾ ਕੌਣ ਭਰੂ?
ਕੌਣ ਭਰੂਗਾ? ਇੱਕ ਵਾਰੀ ਤਾਂ ਮਸੀ ਬਣਦੇ ਆ ਮਕਾਨ, ਹਨਾ?
ਅਸੀਂ ਇੰਨੇ ਸਰਮਾਏਦਾਰ
ਇੱਕ ਇੰਨਾ ਉੱਚਾ ਚੱਕ ਦਿੱਤਾ। ਜਦ ਅਸੀਂ ਉਦੋਂ ਕਹਿੰਦੇ ਸੀ ਗੱਭਿਓ ਇੱਕ ਪੈਪ ਪਾ ਦੋ ਸਾਡਾ ਤੇ ਤੁਸੀਂ ਰਹਿਣ ਦੋ, ਉਦੋਂ ਨਹੀਂ ਸਾਡੀ ਕੋਈ ਨਹੀਂ ਸੁਣੀ ਹੈਗੀ। ਨਾ ਸੀਮੈਂਟ ਲਾਇਆ ਨਾ ਵਾਸਤਾ, ਸੁਧੀ ਰੇਤਾ ਹੀ ਲਾਈ ਆ, ਹਨਾ?
ਇਹ ਜਾਂਚ ਹੋਣੀ ਚਾਹੀਦੀ ਮਟੀਰੀਅਲ ਦੀ।
ਕੁਛ ਵੀ ਨਹੀਂ, ਰੇਤਾ ਸੁਧੀ ਪਈ ਆ। ਇੱਥੇ ਚਾਹ ਬਣਾਉਂਦੀਆਂ ਮਰ ਗਈਆਂ ਮਿਸਤਰੀਆਂ ਨੂੰ ਵੀ ਚੱਲ ਕੰਮ ਸੋਹਣਾ ਕਰੂਗਾ, ਕੰਮ ਕੋਈ ਨਹੀਂ ਸੋਹਣਾ ਕੀਤਾ ਹੈਗਾ। ਸਹੀ ਗੱਲ ਆ, ਚਾਹ ਕਦੀ ਸੁੱਕੀ ਨਹੀਂ ਸੀ ਪਲਾਈ, ਠੰਡੇ ਵੀ ਪਿਲਾਉਂਦੀਆਂ ਰਹੀਆਂ ਆ, ਤਾਂ ਸਾਡੇ ਸਿਰ 'ਚ ਹੀ ਸਾਡੇ ਸਿਰ ਖੇਹ ਪਾਤੀ ਉਹਨਾਂ ਨੇ, ਹਨਾ?
ਹੋਰ ਬਾਹਰ
ਫਿਰ ਦੁੱਖ ਲੱਗਦਾ ਆ, ਹਨਾ?
ਤੇ ਹੁਣ ਮੰਗ ਕੀ ਕਰਦੇ ਆ?
ਅਸੀਂ ਮੰਗ ਇਹ ਕਰਦੇ ਸਾਡੇ ਘਰ ਦਾ ਸਾਰੇ ਇਹ ਸੁਧਾਰ ਕੀਤਾ ਜਾਵੇ, ਨਹੀਂ ਤਾਂ ਗੱਭਿਆਂ ਦੀ ਪੈਪ ਪਾਵੇ, ਹਨਾ? ਗੱਭਿਆਂ ਦੀ ਪੈਪ ਪਾਉਣਾ ਚਾਹੀਦਾ ਇੱਕ। ਤੇ ਘਰ ਵੀ ਇੰਨੇ ਬੁਰਾ ਹਾਲ ਆ ਸਾਰਿਆਂ ਦਾ, ਕਿੰਨਾ ਨੁਕਸਾਨ ਹੋਇਆ ਆ, ਹੌਦੀਆਂ ਸਾਰੀਆਂ ਲੀਕ ਕਰਦੀਆਂ।
ਜਿਹੜੇ ਠੇਕੇਦਾਰ ਨੇ ਆਹ ਘਟੀਆ ਮਟੀਰੀਅਲ ਲਾਇਆ, ਉਹਦੀ ਜਾਂਚ ਹੋਣੀ ਚਾਹੀਦੀ ਹੈ, ਉੱਤੇ ਕਾਰਵਾਈ ਹੋਣੀ ਚਾਹੀਦੀ।
ਹੋਣੀ ਚਾਹੀਦੀ ਆ, ਹੋਣੀ ਚਾਹੀਦੀ ਆ, ਹਾਂ ਹੋਣੀ ਚਾਹੀਦੀ ਆ।
ਹਾਂ, ਲੱਡੂ ਲੱਡੂ ਸੀ ਠੇਕੇਦਾਰ ਲੱਡੂ।
ਲੱਡੂ ਸੀਗਾ ਠੇਕੇਦਾਰ, ਆਹ ਉਹ ਸੀਗਾ।
ਹਾਂ, ਅਸੀਂ ਦੱਸਦੇ ਸਾਨੂੰ ਪਤਾ।
ਹਾਂਜੀ।
ਅ, ਮਨੀਸ਼ ਜੀ, ਮੈਂ ਦੱਸਣਾ ਚਾਹੁੰਦਾ ਜਿਹੜਾ ਵਾਰਡ ਨੰਬਰ ਇੱਕ ਆ, ਜਿਹੜਾ ਵਾਰਡ ਨੰਬਰ ਇੱਕ ਦਾ ਜਿੰਨਾ ਵੀ ਟੋਟਲ ਖੇਤਰਫਲ ਹੈਗਾ ਆ, ਜੇ ਉਹਦੀ ਆਪਾਂ ਗੱਲ ਕਰੀਏ ਤਕਰੀਬਨ ਟੋਟਲ ਖੇਤਰਫਲ ਦਾ ਅੱਸੀ ਪਰਸੈਂਟ ਜਿਹੜਾ ਬ- ਬੋਪਾ ਰਾਏ ਦਾ ਵਾਰਡ ਨੰਬਰ ਇੱਕ ਹੈ ਨਾ, ਖੇਤੀਬਾੜੀ ਦੇ ਨਾਲ, ਖੇਤਾਂ ਦੇ ਨਾਲ ਉਹਨਾਂ ਦੀ ਬਾਉਂਡਰੀ ਆ ਔਰ ਲਗਭਗ ਖੇਤਾਂ ਦੇ ਨਾਲ ਇਹ ਬਾਉਂਡਰੀ ਲੱਗ ਹੋਣ ਕਰਕੇ ਇਸ ਵਾਰਡ ਦੇ ਵਿੱਚ ਜਿਹੜੇ ਵਿਕਾਸ ਦੇ ਕੰਮਾਂ ਲਈ ਹਮੇਸ਼ਾ ਪੈਸਾ ਜ਼ਿਆਦਾ ਚਾਹੀਦਾ ਹੁੰਦਾ ਆ। ਅਤੇ ਜਿਹੜੀ ਇਕੱਲੀ ਵਾਰਡ ਨੰਬਰ ਵਾ ਇੱਕ ਦੇ ਵਿੱਚ ਜਿਹੜੀ ਬਿੱਕ ਕਲੋਨੀ ਇਕੱਲੀ ਉਹਦੀ ਸਮੱਸਿਆ ਨਹੀਂ ਹੈਗੀ। ਇਸੇ ਤਰ੍ਹਾਂ ਹੀ ਤੁਸੀਂ ਨਿਗਾਹ ਮਾਰ ਕੇ ਦੇਖਿਓ, ਜਿਹੜੀ ਬੋਪਾ ਰਾਏ ਸੁਸਾਇਟੀ ਬੈਂਕ ਰੋਡ ਆ, ਜਿਹਦੇ ਲਾਗੇ ਭਗਵਾਨ ਜੈ ਸ਼੍ਰੀ ਰਾਮ ਜੀ ਦਾ ਮੰਦਿਰ ਵੀ ਆ, ਉਹਦੇ ਲਾਗੇ ਵੀ ਕੂੜਾ ਦਾ ਨਾਲ ਚਿੱਕੜੇ ਚਿੱਕੜ ਆ, ਜਿਹਦੀ ਅਸੀਂ ਵਾਰ-ਵਾਰ ਪਤਾ ਨਹੀਂ ਕਿੰਨੀ ਵਾਰੀ ਨਗਰ ਕੌਂਸਲ ਗੁਰਾਇਆਂ ਦੇ ਪ੍ਰਧਾਨ ਹਰਮੇਸ਼ਰ ਲਾਲ ਮਿਸ਼ਰੀ ਜੀ ਨੂੰ, ਸਾਡੇ ਸਤਿਕਾਰਯੋਗ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਆ ਅਤੇ ਇਸੇ ਤਰ੍ਹਾਂ ਹੀ ਬਿੱਕ ਕਲੋਨੀ ਦੇ ਨਾਲ ਬਾਰੇ ਵੀ ਗੱਲ ਕੀਤੀ ਆ। ਇਕੱਲੇ ਹੀ ਇਹਨਾਂ ਦੋ ਏਰੀਆ ਦੀ ਗੱਲ ਨਹੀਂ ਕੀਤੀ। ਵਾਰਡ ਨੰਬਰ ਇੱਕ ਦੀਆਂ ਜਿੰਨੀਆਂ ਵੀ ਗਲੀਆਂ ਨਾਲੀਆਂ ਤਕਰੀਬਨ ਅੱਜ ਤੋਂ ਦਸ ਸਾਲ ਪਹਿਲਾਂ ਬਣੀਆਂ, ਸਾਰੀਆਂ ਬੈਠ ਚੁੱਕੀਆਂ ਨੇ। ਅਤੇ ਇਸੇ ਤਰ੍ਹਾਂ ਹੀ ਬੋਪਾ ਰਾਇਆਂ ਦੇ ਚੱਕ ਧੋਥੜਾ ਰੋਡ 'ਤੇ, ਜਿੱਥੇ ਕਿ ਬੋਪਾ ਰਾਇਆਂ ਦਾ ਸਾਰਾ ਕੂੜਾ ਡਿੱਗਦਾ, ਤੁਸੀਂ ਹੁਣ ਜਾ ਕੇ ਉੱਤਾ ਵੀ ਵੀਡੀਓ ਬਣਾਇਓ, ਦੇਖਿਓ, ਸ਼ਾਟ ਲਿਓ, ਅਤੇ ਉਹ ਜਗ੍ਹਾ 'ਤੇ ਵੀ ਜਿਹੜਾ ਕੂੜਾ ਹੀ ਕੂੜਾ ਆ। ਜਿਹੜੀ ਉਹ ਸੜਕ ਚੱਕ ਧੋਥੜਾ ਪਿੰਡ ਨੂੰ ਜਾਂਦੀ ਆ, ਜਿਸ ਉਸ ਰੋਡ 'ਤੇ ਬਹੁਤ ਹੀ ਸਤਿ ਸਾਡੇ ਨਗਰ ਦਾ ਗੁਰਦੁਆਰਾ ਸ਼ਹੀਦਾਂ ਸਿੰਘਾਂ ਸਾਹਿਬ, ਉੱਥੇ ਲੋਕੀ ਜਾ ਕੇ ਨਮਸਕਾਰ ਕਰਦੇ ਨੇ, ਮੱਥਾ ਟੇਕਦੇ ਨੇ, ਆਪਣੀਆਂ ਸੁੱਖਾਂ ਸੁੱਖਣ ਲਈ ਜਾਂਦੇ ਨੇ, ਪਰ ਉਸ ਸੜਕ 'ਤੇ ਵੀ ਨਗਰ ਕੌਂਸਲ ਦੀ ਹੱਦ ਦੇ ਵਿੱਚ ਬਹੁਤ ਜ਼ਿਆਦਾ ਕੂੜਾ ਆ ਔਰ ਉੱਥੇ ਲੰਘਣ ਲਈ ਵੀ ਜਗ੍ਹਾ ਨਹੀਂ ਹੈਗੀ। ਕਹਿਣ ਦਾ ਭਾਵ ਇਹੀ ਆ ਕਿ ਬੋਪਾ ਰਾਇਆਂ ਦੇ ਵਾਰਡ ਨੰਬਰ ਇੱਕ 'ਤੇ ਵਿਕਾਸ ਦੇ ਲਈ ਜਿਹੜਾ ਸਾਡਾ ਪਰਿਵਾਰ ਆ, ਪਹਿਲਾਂ ਤੋਂ ਹੀ ਵਿਕਾਸ ਦੇ ਨਾਂ 'ਤੇ ਜਾਣਿਆ ਜਾਂਦਾ ਆ ਅਤੇ ਅਸੀਂ ਅੱਜ ਵੀ ਵਿਕਾਸ ਕਰਾਉਣ ਦੇ ਲਈ ਤਤਪਰ ਹਾਂ, ਤਿਆਰ ਬਰ ਤਿਆਰ ਹਾਂ। ਪਰ ਸਾਡੀ ਮਜਬੂਰੀ ਇਹ ਆ, ਜਿਹੜਾ ਨਗਰ ਕੌਂਸਲ ਗੁਰਾਇਆਂ ਦੇ ਪ੍ਰਧਾਨ ਜੀ ਨੇ, ਸਾਡੇ ਰਿਸਪੈਕਟਡ ਨੇ, ਇੱਕ ਅੱਜ ਇੱਕੀ ਦਸੰਬਰ ਆ ਔਰ ਸਾਨੂੰ ਚੁਣ ਕੇ ਆਇਆ ਨੂੰ ਅੱਜ ਪੂਰਾ ਇੱਕ ਸਾਲ ਹੋ ਗਿਆ, ਪਰ ਇਸ ਇੱਕ ਸਾਲ ਦੇ ਟਰਮ ਦੇ ਵਿੱਚ ਜਿਹੜੀ ਨਗਰ ਕੌਂਸਲ ਗੁਰਾਇਆਂ ਦੀ ਜਿਹੜੀ ਵਿਕਾਸ ਦੀ ਮੀਟਿੰਗ ਆ, ਸਿਰਫ ਇੱਕੋ ਸੱਦੀ ਗਈ ਆ। ਸੋ ਵਾਰਡ ਵਾਸੀਆਂ ਨੂੰ ਮੈਂ ਵੀ ਇੱਕ ਵਾਰੀ ਫੇਰ ਬੇਨਤੀ ਬੇਨਤੀ ਕਰਨੀ ਚਾਹੁੰਦਾ ਆ ਕਿ ਪੂਰੇ ਇੱਕ ਸਾਲ ਦੇ ਵਿੱਚ ਨਗਰ ਕੌਂਸਲ ਗੁਰਾਇਆਂ ਦੇ ਪ੍ਰਧਾਨ ਹਰਮੇਸ਼ ਲਾਲ ਮੇਸ਼ੀ ਜੀ ਵੱਲੋਂ ਗੁਰਾਇਆਂ ਸ਼ਹਿਰ ਦੇ ਵਿਕਾਸ ਕਰਵਾਉਣ ਦੇ ਲਈ ਪੂਰੇ ਇੱਕ ਸਾਲ ਦੇ ਵਿੱਚ ਸਿਰਫ ਇੱਕੋ ਹੀ ਮੀਟਿੰਗ ਸੱਦੀ ਗਈ ਆ। ਹੁਣ ਤੁਸੀਂ
ਕਿੰਨੀ ਗ੍ਰਾਂਟ ਆਈ ਹੈ ਜੀ ਉਹਦੀ ਹਲੇ ਤੱਕ ਆਪਾਂ ਨੂੰ ਇਸ ਮੀਟਿੰਗ ਦੇ ਵਿੱਚ, ਜਿਹੜੀ ਇੱਕ ਮੀਟਿੰਗ ਹੋਈ ਹੈ ਵਿਕਾਸ ਦੇ ਕੰਮ ਦੀ?
ਉਹ ਵੀ ਤਕਰੀਬਨ ਕੋਈ ਸਵਾ ਅੱਠ ਜਾਂ ਸਾਢੇ ਅੱਠ ਲੱਖ ਰੁਪਈਆ ਜਨਰਲ ਰਿਪੇਅਰ ਵਾਸਤੇ ਸੀ ਔਰ ਉਹਦੇ ਵਿੱਚੋਂ ਕਾਫੀ ਕੰਮ ਹੋ ਵੀ ਗਿਆ, ਪਰ ਦੁੱਖ ਅਤੇ ਅਫਸੋਸ ਨਾਲ ਕਹਿਣਾ ਪੈ ਰਿਹਾ ਆ ਕਿ ਹਜੇ ਤੱਕ ਮੈਨੂੰ ਨਹੀਂ ਪਤਾ ਲੈ ਵੀ ਉਸ ਸੰਬੰਧਿਤ ਕੰਮ ਦਾ ਕਿੰਨਾ ਬਕਾਇਆ ਆ, ਕੀ ਸੰਬੰਧਿਤ ਠੇਕੇਦਾਰ ਨੂੰ ਪੇਮੈਂਟ ਕਰਤੀ ਜਾਂ ਨਹੀਂ ਕਰਤੀ। ਔਰ ਜਦੋਂ ਵੀ ਠੇਕੇਦਾਰ ਨੂੰ ਫੋਨ ਕਰਦੇ ਹਾਂ, ਲੈ ਵੀ ਉਸ ਰਕਮ ਦੇ ਵਿੱਚੋਂ ਕਾਫੀ ਪੈਸੇ ਬਕਾਇਆ ਰਹਿੰਦੇ ਨੇ, ਅਤੇ ਕਿਉਂ ਨਾ ਆਪਾਂ ਜਿਹੜੇ ਵਾਰਡ ਨੰਬਰ ਇੱਕ ਦੇ ਜਿਹੜੇ ਜ਼ਰੂਰੀ ਰਿਪੇਅਰਾਂ ਹੋਣ ਵਾਲੀਆਂ ਰਿਪੇਅਰਾਂ ਕਰਵਾ ਦਈਏ। ਤਾਂ ਮੈਨੂੰ ਜਿਹੜਾ ਤਲਵੰਡੀ ਸ਼ਾਇਦ ਤਲਵੰਡੀ ਨਾਂ ਉਹਦਾ, ਅ, ਉਹਦੀ ਸੁਸਾਇਟੀ ਦਾ ਨਾਂ।
ਹੂੰ
ਉਹ ਠੇਕੇਦਾਰ ਦੇ ਵੱਲੋਂ ਇੱਕੋ ਹੀ ਹਮੇਸ਼ਾ ਜਵਾਬ ਆਉਂਦਾ, ਲੈ ਵੀ ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਜੀ ਨੇ ਮੈਨੂੰ ਤੁਹਾਡੇ ਵਾਰਡ ਦੇ ਕੰਮ ਕਰਾਉਣ ਲਈ ਇੱਕ ਵਾਰੀ ਨਹੀਂ ਕਿਹਾ। ਅਤੇ ਜਦੋਂ ਉਹਨਾਂ ਨੂੰ ਮੈਂ ਪੁੱਛਦਾ ਲੈ ਵੀ ਕੀ ਬਕਾਇਆ ਪੇਮੈਂਟ ਕੋਈ ਪਈ ਆ, ਤਾਂ ਉਹਦੇ ਵੱਲੋਂ ਇਸ ਸੰਬੰਧੀ ਕੋਈ ਵੀ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਜਾਂਦਾ।
ਹੂੰ ਮਤਲਬ ਵਿਤਕਰਾ ਹੋ ਰਿਹਾ, ਕੀ ਮੰਨਦੇ ਹੋ ਤੁਸੀਂ ਇਹਨੂੰ?
ਅ, ਵਿਤਕਰਾ ਵੀ ਨਹੀਂ ਕਹਿ ਸਕਦੇ, ਸਮਝ ਨਹੀਂ ਲੱਗਦੀ ਲੈ ਵੀ ਨਗਰ ਕੌਂਸਲ ਗੁਰਾਇਆ ਦੇ ਜਿਹੜੇ ਪ੍ਰਧਾਨ ਜੀ ਆ, ਉਹ ਗੁਰਾਇਆਂ ਦਾ ਜਿਹੜਾ ਵਿਕਾਸ ਕਰਵਾਉਣ ਦੇ ਲਈ ਯਤਨਸ਼ੀਲ ਕਿਉਂ ਨਹੀਂ ਹੈਗੇ, ਜਦੋਂ ਕਿ ਸਾਡੀ ਜਿਹੜੀ ਸਮੁੱਚੀ ਤੇਰਾਂ ਦੇ ਤੇਰਾਂ ਐਮ ਸੀ ਆ, ਉਹਨਾਂ ਦੇ ਨਾਲ ਹਰ ਵੇਲੇ ਅਸੀਂ ਸਹਿਯੋਗ ਕਰਦੇ ਹਾਂ, ਹਰੇਕ ਮੀਟਿੰਗ ਵਿੱਚ ਉਹਨਾਂ ਦਾ ਸਤਿਕਾਰ ਕਰੀਦਾ ਆ, ਪਰ ਵਿਕਾਸ ਦੇ ਕੰਮਾਂ ਦੀ ਨਗਰ ਕੌਂਸਲ ਗੁਰਾਇਆਂ ਦੇ ਵਿੱਚੋਂ ਪ੍ਰਧਾਨ ਜੀ ਕਦੀ ਵੀ ਮੀਟਿੰਗ ਵਾਸਤੇ ਕਾਲ ਨਹੀਂ ਕਰਦੇ।
ਰਿਵਿਊ ਮੀਟਿੰਗ ਵੀ ਕਦੀ ਲਈ ਗਈ ਹੈ ਪ੍ਰਧਾਨ ਜੀ ਵੱਲੋਂ?
ਕਦੀ ਨਹੀਂ, ਕਦੀ ਨਹੀਂ ਰੀ ਨਾ ਕੋਈ ਰਿਵਿਊ ਮੀਟਿੰਗ ਕੀਤੀ ਗਈ ਆ, ਨਾ ਕੋਈ ਮਤਲਬ ਦੱਸਦੇ ਆ ਲੈ ਵੀ ਕਿਸੇ ਵਾਰਡ ਵਾਸਤੇ ਜਿਹੜੇ ਵਿਕਾਸ ਲਈ ਇੱਕ ਮੀਟਿੰਗ ਹੋਈ ਆ, ਲੈ ਵੀ ਹਰੇਕ ਵਾਰਡ ਦੇ ਵਿੱਚ ਕਿੰਨੇ ਕੰਮ ਪਾਏ ਸੀ ਕਿ ਤੇ ਉਸ ਸੰਬੰਧਿਤ ਕਿੰਨੇ ਪੈ ਕੰਮਾਂ ਦਾ ਪੈਸਾ ਦਾ ਕੰਮ ਹੋ ਗਿਆ, ਉਹਦੇ ਬਾਰੇ ਵੀ ਕਦੀ ਵੀ ਦੱਸਿਆ ਨਹੀਂ ਜਾਂਦਾ।
ਹੁਣ ਮੀਟਿੰਗ ਕੱਲ੍ਹ ਦੀ ਫਿਰ ਮੀਟਿੰਗ ਆਈ ਹੋਈ ਹੈ, ਉਹਦੇ ਵਿੱਚ ਵੀ ਤੁਸੀਂ ਏਜੰਡਾ ਦੇਖਿਆ ਹੋਣਾ, ਉਹਦੇ ਵਿੱਚ ਵੀ ਕੋਈ ਵਿਕਾਸ ਦੇ ਕੰਮਾਂ ਦਾ ਕੋਈ ਹੈ ਹੀ ਨਹੀਂ, ਜ਼ਿਕਰ ਹੀ ਨਹੀਂ ਕੀਤਾ ਹੋਇਆ।
ਮਨੀਸ਼ ਜੀ, ਮੈਂ ਇਹੀ ਰੋਣਾ ਰੋਂਦੇ ਆ, ਤਕਰੀਬਨ ਪੰਜ ਮੀਟਿੰਗਾਂ ਇੱਦਾਂ ਦੀਆਂ ਆ ਚੁੱਕੀਆਂ ਜਿਹੜੀਆਂ ਸਿਰਫ ਸਰਕਾਰੀ ਕੰਮਾਂ ਦੇ ਲਈ ਹੁੰਦੀਆਂ ਨੇ। ਪਰ ਜੇ ਨਗਰ ਕੌਂਸਲ ਗੁਰਾਇਆਂ ਦੇ ਪ੍ਰਧਾਨ ਜੀ ਚਾਹਣ, ਠੀਕ ਹੈ, ਅਸੀਂ ਸਰਕਾਰੀ ਜਿਹੜੇ ਕੰਮਾਂ ਦਾ ਵਿਰੋਧ ਨਹੀਂ ਕਰਦੇ, ਪਰ ਸਰਕਾਰੀ ਏਜੰਡਿਆਂ ਦੇ ਨਾਲ ਨਾਲ ਕਿਉਂ ਕੀ ਵਿਕਾਸ ਦੇ ਕੰਮਾਂ ਦਾ ਏਜੰਡਾ ਨਹੀਂ ਪਾਇਆ ਪਾਇਆ ਜਾ ਸਕਦਾ? ਜੇਕਰ ਆਪਾਂ ਪੰਜ ਏਜੰਡੇ ਸਰਕਾਰ ਦੇ ਕਿਹੜੇ ਹੁੰਦੇ ਜ਼ਰੂਰੀ ਕੰਮ ਹੁੰਦੇ ਆ, ਉਹਦੇ ਲਈ ਆਪਾਂ ਏਜੰਡਾ ਪਾਸ ਕਰ ਸਕਦੇ ਹਾਂ, ਫਿਰ ਕੀ ਗੱਲ ਆ? ਮਤਲਬ ਸ਼ਹਿਰ ਦੇ ਵਿਕਾਸ ਵਾਸਤੇ ਹਰੇਕ ਸਰਕਾਰੀ ਕੰਮਾਂ ਦੇ ਨਾਲ ਨਾਲ ਕੀ ਆਪਾਂ ਵਿਕਾਸ ਦੇ ਕੰਮਾਂ ਦਾ ਏਜੰਡਾ ਕਿਉਂ ਨਹੀਂ ਪਾਉਂਦੇ? ਅਸੀਂ ਪਤਾ ਨਹੀਂ ਕਿੰਨੀ ਵਾਰ ਬੇਨਤੀ ਕਰ ਚੁੱਕੇ ਹਾਂ ਨਗਰ ਕੌਂਸਲ ਦੇ ਪ੍ਰਧਾਨ ਜੀ ਨੂੰ, ਪਰ ਇਕੱਲੀ ਸਾਡੀ ਨਹੀਂ ਔਰ ਮੇਰੇ ਤੋਂ ਸਿਵਾਏ ਹੋਰ ਵੀ ਜਿੰਨੇ ਗਿਆਰਾਂ ਸੰਬੰਧਿਤ ਕੌਂਸਲ ਨੇ, ਕਿਸੇ ਦੀ ਵੀ ਨਹੀਂ ਸੁਣੀ ਜਾਂਦੀ।
ਹੂੰ। ਜਦੋਂ ਇਹ ਏਜੰਡਾ ਬਣਦਾ ਹੈਗਾ, ਕੀ ਅਹ, ਭਰੋਸੇ 'ਚ ਨਹੀਂ ਲਿਆ ਜਾਂਦਾ? ਕੋਈ ਵਿਚਾਰ ਵਟਾਂਦਰਾ ਨਹੀਂ ਹੁੰਦਾ ਹੈਗਾ ਕੌਂਸਲਰਾਂ ਦੇ ਨਾਲ ਜਿਹੜੇ ਤੁਹਾਡੇ ਹੈਗੇ?
ਅ, ਮਨੀਸ਼ ਜੀ, ਜਦੋਂ ਹੁਣ ਚਿੱਠੀ ਘਰ ਆਈ ਆ, ਮੈਨੂੰ ਜਦੋਂ ਕਮੇਟੀ ਦੇ ਮੀਟਿੰਗ ਦੇਣ ਲਈ ਸਾਡਾ ਮੁਲਾਜ਼ਮ ਆਇਆ ਅਤੇ ਮੈਂ ਉਹਨੂੰ ਪੁੱਛਿਆ ਕੀ ਵਿਕਾਸ ਦੇ ਕੰਮ ਪਾਏ ਆ, ਕਹਿੰਦਾ ਜੀ ਇਹ ਨਹੀਂ ਮੈਨੂੰ ਪਤਾ।
ਹਾਂਜੀ।
ਔਰ ਜਦੋਂ ਮੈਂ ਪਹਿਲਾਂ ਹੀ ਪੇਜ ਪੜ੍ਹ ਕੇ ਦੇਖਿਆ, ਉਹਦੇ ਵਿੱਚ ਕੋਈ ਵੀ ਵਿਕਾਸ ਦੇ ਕੰਮਾਂ ਦਾ ਜ਼ਿਕਰ ਨਹੀਂ ਕੀਤਾ ਸੀ। ਠੀਕ ਹੈ ਜੀ, ਸਿਰਫ ਤੇ ਸਿਰਫ ਜਿਹੜੇ ਸਰਕਾਰੀ ਮਤੇ ਆ, ਪਤਾ ਨਹੀਂ ਇਹ ਸਰਕਾਰੀ ਕੰਮਾਂ ਨੂੰ ਮਤੇ ਪਾਸ ਕਰਾਉਣ ਦੇ ਲਈ ਘੱਟ ਤੋਂ ਘੱਟ ਪਹਿਲੇ ਸਾਲ ਦੇ ਵਿੱਚ ਪੰਜਵੀਂ ਜਾਂ ਛੇਵੀਂ ਮੀਟਿੰਗ ਹੋਣੀ ਆ। ਇਹੀ ਇਹੀ ਬੇਨਤੀ ਕਰਦੇ ਆ, ਠੀਕ ਹੈ ਪ੍ਰਧਾਨ ਜੀ, ਤੁਸੀਂ ਸਰਕਾਰੀ ਮਤੇ ਪਾਓ, ਅਸੀਂ ਸਰਕਾਰੀ ਮਤੇ ਵੀ ਪਾਸ ਕਰਨ ਨੂੰ ਤਤਪਰ ਬੈਠੇ ਹਾਂ, ਪਰ ਸਰਕਾਰੀ ਮਤਿਆਂ ਦੇ ਨਾਲ ਨਾਲ ਹਰੇਕ ਜਿਹੜਾ ਇੱਕ ਸੰਬੰਧਿਤ ਕੌਂਸਲ ਆ, ਉਹਨਾਂ ਦੇ ਵਾਰਡ ਦੀ ਆਪਣੀ ਆਪਣੀ ਸਮੱਸਿਆ ਆ। ਹੋ ਸਕਦਾ ਉਹਨਾਂ ਦੇ ਵਾਰਡ ਨੰਬਰ ਬਾਰਾਂ ਦੀ ਕੋਈ ਸਮੱਸਿਆ ਨਾ ਹੁੰਦੀ ਹੋਵੇ, ਉਹਨੂੰ ਨਾ ਦਿਖਦਾ ਹੋਵੇ, ਪਰ ਇੱਕ ਨੰਬਰ ਵਾਰਡ ਤੋਂ ਲੈ ਕੇ ਵਾਰਡ ਨੰਬਰ ਤੇਰਾਂ ਤੱਕ, ਜੇਕਰ ਆਪਾਂ ਵਾਰਡ ਨੰਬਰ ਬਾਰਾਂ ਨੂੰ ਛੱਡ ਲਈਏ, ਬਾਕੀ ਸਾਰੇ ਵਾਰਡਾਂ ਦੀ ਸਮੱਸਿਆ ਵਿਕਾਸ ਦੀ ਸਮੱਸਿਆ ਹੈਗੀ ਆ ਔਰ ਹਰੇਕ ਐਮਸੀ ਨੇ, ਹਰੇਕ ਕੌਂਸਲ ਨੇ ਆਪਣੇ ਆਪਣੇ ਵਾਰਡ ਦਾ ਵਿਕਾਸ ਕਰਵਾਉਣਾ ਆ। ਸੋ ਪ੍ਰਧਾਨ ਜੀ ਨੂੰ ਬੇਨਤੀ ਆ ਕਿ ਸਰਕਾਰੀ ਮਤੇ ਪਾਓ, ਪਰ ਸਰਕਾਰੀ ਮਤੇ ਦੇ ਨਾਲ ਨਾਲ ਵਿਕਾਸ ਦੇ ਮਤੇ ਵੀ ਜ਼ਰੂਰ ਪਾਈ ਜਾਣ।
ਪ੍ਰਧਾਨ ਜੀ, ਇਹ ਚੇਅਰਮੈਨ ਸਾਹਿਬ, ਕਿੰਨੇ ਚਿਰ ਬਾਅਦ ਇਹ ਮੀਟਿੰਗ ਆਈ ਹੈਗੀ ਹੈ? ਕਿਉਂਕਿ ਮੀਟਿੰਗ ਹੋਈ ਨੂੰ ਵੀ ਕਾਫੀ ਟਾਈਮ ਹੋ ਗਿਆ। ਔਰ ਜਿਹੜੇ ਤੁਹਾਡੇ ਬਿੱਕਰ ਕਲੋਨੀ ਦੇ ਹੈਗੇ ਆ, ਉਹ ਕਹਿੰਦੇ ਜੀ ਤੁਹਾਨੂੰ ਜਦੋਂ ਸਮੱਸਿਆ ਦੱਸਦੇ ਆ, ਤੁਸੀਂ ਇਹੀ ਦੱਸਦੇ ਆ ਕਿ ਕੋਈ ਮੀਟਿੰਗ ਨਹੀਂ ਸੱਦ ਰਹੇ ਪ੍ਰਧਾਨ ਜੀ, ਉਹਦੇ ਕਰਕੇ ਜਿਹੜੇ ਕੰਮ ਰੁਕੇ ਹੋਏ ਆ।
ਮਨੀਸ਼ ਜੀ, ਜਿਹੜੀ ਆਹ ਵੀ ਮੀਟਿੰਗ ਆਉਣ ਲੱਗੀ ਆ ਸਰਕਾਰੀ ਕੰਮਾਂ ਨੂੰ ਪਾਸ ਕਰਵਾਉਣ ਦੇ ਲਈ, ਘੱਟ ਤੋਂ ਘੱਟ ਇਹ ਵੀ ਮੀਟਿੰਗ ਪੰਜਾਂ ਕੁ ਮਹੀਨਿਆਂ ਬਾਅਦ ਆਉਣ ਲੱਗੀ ਆ, ਪਰ ਜੋ ਰੂਲ ਦੇ ਹਿਸਾਬ ਦੇ ਨਾਲ ਹਰੇਕ ਮਹੀਨੇ ਇੱਕ ਮੀਟਿੰਗ ਲਾਜ਼ਮੀ ਹੋਣੀ ਚਾਹੀਦੀ ਆ ਔਰ ਉਹ ਜਿਹੜੀ ਇੱਕ ਲਾਜ਼ਮੀ ਮੀਟਿੰਗ ਆ, ਉਹਦੇ ਵਿੱਚ ਵਿਕਾਸ ਦੇ ਕੰਮਾਂ ਵਾਸਤੇ ਜ਼ਿਕਰ ਲਾਜ਼ਮੀ ਹੋਣਾ ਚਾਹੀਦਾ। ਹਰੇਕ ਵਾਰਡ ਦੇ ਹਰੇਕ ਕੌਂਸਲ ਨੂੰ ਉਹਦੇ ਆਪਣੇ ਆਪਣੇ ਵਾਰਡਾਂ ਵਾਸਤੇ ਵੱਧ ਤੋਂ ਵੱਧ ਪੈਸੇ ਪਾਏ ਹੋਣੇ ਜਾਣੇ ਚਾਹੀਦੇ ਆ।
ਬਿੱਕਰ ਕਲੋਨੀ ਦੇ ਹੁਣ ਅ, ਜਿਹੜੇ ਸਮੱਸਿਆ ਹੈ, ਹੱਲ ਹੋਣ ਦੇ ਅਸਾਰ ਹੈ ਜੀ ਜਿਹੜਾ? ਕਿਉਂਕਿ ਬੱਚੇ ਛੋਟੇ ਛੋਟੇ ਆ ਕਾਫੀ, ਅਸੀਂ ਵੀ ਦੇਖਿਆ ਟਾਈਲਾਂ ਟੂਲਾਂ ਕਾਫੀ ਬੈਠ ਗਈਆਂ, ਕੋਈ ਨੁਕਸਾਨ ਵੱਡਾ ਨਾ ਹੋ ਜਾਵੇ ਕਿਸੇ ਦਾ ਜਾਨੀ ਮਾਲੀ।
ਮਨੀਸ਼ ਜੀ, ਬੜੇ ਦੁੱਖ ਅਤੇ ਅਫਸੋਸ ਨਾਲ ਕਹਿਣਾ ਪੈ ਰਿਹਾ ਆ ਕਿ ਮੈਨੂੰ ਨਹੀਂ ਪਤਾ ਬਾਕੀ ਕਿਰਾਇਆਂ ਦੇ ਵਾਰਡਾਂ ਵਾਸਤੇ ਪੈਸੇ ਪਏ ਜਾਂ ਉਹਨਾਂ ਕੋਲ ਹੈਗੇ ਜਾਂ ਨਹੀਂ ਹੈਗੇ, ਪਰ ਵਾਰਡ ਨੰਬਰ ਇੱਕ ਦੇ ਵਿਕਾਸ ਕਰਵਾਉਣ ਦੇ ਲਈ, ਉਹਨਾਂ ਵਾਰਡਾਂ ਦੇ ਵਿੱਚ ਜ਼ਰੂਰੀ ਰਿਪੇਅਰ ਕਰਾਉਣ ਦੇ ਲਈ ਇੱਕ ਵੀ ਪੈਸਾ ਨਹੀਂ ਹੈਗਾ। ਮੈਂ ਦੋ ਵਾਰੀ ਪ੍ਰਧਾਨ ਜੀ ਨੂੰ ਬੇਨਤੀ ਕੀਤੀ ਸੀ, ਜੇਕਰ ਤੁਸੀਂ ਮਤਲਬ ਸਾਨੂੰ ਸੰਬੰਧਿਤ ਠੇਕੇਦਾਰਾਂ ਦੇ ਰਾਹੀਂ ਕੰਮ ਨਹੀਂ ਕਰਵਾਉਣ ਦਿੰਦੇ ਤੇ ਜੇ ਤੁਸੀਂ ਦੱਸਦੇ ਵੀ ਹੈ ਨਹੀਂ ਲੈ ਵੀ ਕਿੰਨੇ ਪੈਸੇ ਬਚਦੇ ਆ, ਕਿੰਨੇ ਨਹੀਂ ਬਚਦੇ, ਕੀ ਮੈਂ ਵਾਰਡ ਨੰਬਰ ਇੱਕ ਦਾ ਜਿੰਨਾ ਜ਼ਰੂਰੀ ਕੰਮ ਹੈ, ਚਾਹੇ ਉਹ ਬਿੱਕ ਕਲੋਨੀ ਆ, ਚਾਹੇ ਉਹ ਸੁਸਾਇਟੀ ਬੈਂਕ ਰੋਡ ਆ, ਕਿ ਕਿਉਂ ਨਾ ਮੈਂ ਆਪਣੇ ਨਿੱਜੀ ਪੈਸਿਆਂ ਦੇ ਨਾਲ ਇਹਨਾਂ ਦੀ ਰਿਪੇਅਰ ਕਰਵਾ ਦੇਵਾਂ, ਪਰ ਇਹਦੀ ਵੀ ਆਗਿਆ ਕਦੀ ਸਾਡੇ ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਨਹੀਂ ਦਿੰਦੇ।